ਸਾਰੇ ਜਾਣੇ, ਤੁਸੀਂ ਠੀਕ ਆ? ਅਸੀਂ ਵਧੀਆ ਜੀ, ਠੀਕ ਠਾਕ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਜੀ ਸਾਰਿਆਂ ਨੂੰ, ਨਗਰ ਨਿਵਾਸੀਆਂ ਦੇ ਮਿਹਰ ਭਰੇ ਹੱਥ ਰੱਖੇ ਜੀ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋ? ਅਸੀਂ ਵੀ ਠੀਕ ਠਾਕ ਹੈ ਜੀ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। YouTube family ਦਾ ਵੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਮੇਰੇ ਨਵੇਂ ਜੁੜੇ ਭੈਣ ਭਰਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਪਰਮਾਤਮਾ ਤੰਦਰੁਸਤੀ ਬਖਸ਼ੇ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਸਾਡੇ ਇੱਥੋਂ ਅੰਕਲ ਜੀ ਅਮਰੀਕਾ 'ਚ ਸਾਰਾ ਪਰਿਵਾਰ ਹੀ ਹੈ ਤੇ ਮਨਪ੍ਰੀਤ ਸਿੰਘ ਹੈ ਜੀ ਉਹਨਾਂ ਦਾ ਨਾਮ। ਤੇ ਉਹ ਦੋਨੇ ਜੀ ਆਏ ਸੀ ਸਾਨੂੰ ਮਿਲਣ, ਮੈਂ ਘਰੇ ਨਹੀਂ ਸੀਗਾ ਤੇ ਇਸ ਤਰ੍ਹਾਂ ਕਰਕੇ ਵੀ ਇੱਥੇ ਆਏ ਸੀ। ਉਹਨਾਂ ਦਾ ਆਇਆਂ ਦਾ ਬਹੁਤ ਬਹੁਤ ਕੋਟ ਕੋਟ ਧੰਨਵਾਦ ਹੈ ਜੀ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ ਪਰਿਵਾਰ ਨੂੰ। ਤੇ ਉਹ ਤੋਂ ਬਾਅਦ 'ਚ ਮੈਂ ਵੈਸੇ ਉਹ ਬਾਰ ਦੇ ਵਿੱਚ ਮੁੜ ਕੇ ਮੈਂ ਕਿੱਧਰ ਗਿਆ ਸੀਗਾ, ਆ ਗਿਆ ਸੀਗਾ, ਉਹ ਚਲੇ ਗਏ। ਉਹਨਾਂ ਤੋਂ ਥੋੜ੍ਹੀ ਜਿਹੀ ਤੇਜ਼ੀ ਸੀਗੀ, ਉਹ ਆਂਹਦੇ ਅਸੀਂ ਦੁਬਾਰਾ ਫੇਰ ਆਵਾਂਗੇ। ਬਹੁਤ ਬਹੁਤ ਉਹਨਾਂ ਦਾ ਧੰਨਵਾਦ ਪਰਿਵਾਰ ਦਾ ਜੀ, ਅੰਕਲ ਜੀ ਤੇ ਅਤੇ ਆਂਟੀ ਜੀ ਤੇ ਭੈਣਾਂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਤੁਸੀਂ ਆਏ, ਸਾਡੇ ਘਰੇ ਆਏ, ਮੇਰੇ ਗੈਰ ਹਾਜ਼ਰੀ 'ਚ ਵੀ ਆਏ, ਬਹੁਤ ਬਹੁਤ ਤੁਸੀਂ ਦਿਲ ਨਾਲ ਪਿਆਰ ਸੀ ਤਾਂ ਹੀ ਕਰਕੇ ਆਏ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਇੱਥੇ ਬੈਠੇ ਅਮਰੀਕਾ ਸਾਨੂੰ ਕਮੈਂਟ ਕੀਤਾ ਤੇ ਤੁਸੀਂ ਆ ਕੇ ਦੱਸਿਆ ਵੀ ਉਹ ਅਸੀਂ ਕਮੈਂਟ ਕੀਤਾ ਸੀਗਾ ਵੀ ਕੋਨੇ ਪੁੱਤ ਸਬਜ਼ੀ ਸਾਨੂੰ ਵੀ ਭੇਜ ਦੇ। ਤੇ ਇਸ ਚੀਜ਼ ਦੀ ਮਾਫੀ ਚਾਹੁੰਦੇ ਹਾਂ ਅੰਕਲ ਜੀ, ਸਾਨੂੰ ਨਾ ਅੰਗਰੇਜ਼ੀ ਨਹੀਂ ਆਉਂਦੀ, ਅੰਗਰੇਜ਼ੀ ਤੋਂ ਆਏ ਸੀ, ਜੇ ਤਾਂ ਪੰਜਾਬੀ ਚ ਹੁੰਦਾ ਫੇਰ ਸੀ। ਇਹ ਮੋਬਾਈਲ ਤੇ ਹੀ ਅਸੀਂ ਕਮੈਂਟ ਵੇਖਿਆ ਸੀਗਾ ਜਿਹੜੇ ਤੇ ਅਸੀਂ ਬਲੌਗ ਬਣਾਉਂਦੇ ਹਾਂ, ਤੇ ਦੂਸਰਾ ਮੋਬਾਈਲ ਖਰਾਬ ਸੀ। ਨਹੀਂ ਉਹ ਕਮੈਂਟ,
ਨਹੀਂ, ਕਮੈਂਟ ਤਾਂ ਪੰਜਾਬੀ 'ਚ ਆਇਆ ਸੀ, ਪਰ ਆਪਾਂ ਨੂੰ ਇੰਨਾ ਨਹੀਂ ਪਤਾ ਲੱਗਿਆ।
ਉਹ ਨਾਂ ਦਾ ਨਹੀਂ ਨਾ ਪਤਾ ਲੱਗਿਆ ਵੀ ਮਨਪ੍ਰੀਤ ਦਾ।
ਹਾਂ ਵੀ।
ਕਮੈਂਟ ਤਾਂ ਪੰਜਾਬੀ 'ਚ ਹੈਗੇ ਹੈਗੇ ਆ, ਦੂਜਾ ਜਿਹੜਾ ਅੰਗਰੇਜ਼ੀ 'ਚ ਨਾਮ ਹੁੰਦਾ ਉਹਦਾ ਨਹੀਂ ਪਤਾ ਲੱਗਿਆ।
ਹਾਂ, ਉਹ ਨਾਂ ਨਹੀਂ ਪੜ੍ਹਨਾ ਆਇਆ।
ਹਾਂਜੀ, ਇੱਕ ਆਪਣਾ ਮਨਪ੍ਰੀਤ ਆ ਚਾਚੇ ਕੌਰੇ ਕਾ ਇਹ ਵੀ ਹੈ ਨਾ, ਉਹ ਆਏ ਨਾਂ ਰਲ ਗਏ ਉਹ।
ਹੂੰ।
ਮੈਂ ਤਾਂ ਕਿਹਾ ਕਿਤੇ ਉਹ ਮਨਪ੍ਰੀਤ ਨੇ ਕੀਤਾ, ਇਹਨਾਂ ਨੇ ਕੀਤਾ ਸੀ।
ਸਹੀ ਗੱਲ ਆ।
ਹੁਣ ਆਪਾਂ ਨੂੰ ਦੱਸਿਆ, ਹੁਣ ਆਪਾਂ ਨੂੰ ਨਿਸ਼ਾਨੀ ਤਾਂ ਹੈਗੀ ਨਾ, ਪੱਕਾ ਪਤਾ ਲੱਗ ਗਿਆ, ਨਾ ਪਤਾ ਲੱਗ ਗਿਆ ਵੀ ਆਹ ਵਧੀਆ ਹੋ ਗਿਆ ਵੀ ਚੱਲ ਸਾਨੂੰ ਪਤਾ ਲੱਗ ਗਿਆ।
ਹੁਣ ਨਾ ਪਤਾ ਲੱਗ ਜਾਂਦਾ ਮੁੜ ਕੇ। ਹੂੰ।
ਤੇ ਅਸੀਂ ਇਹ ਚੀਜ਼ ਦੀ ਮਾਫੀ ਚਾਹੁੰਦੇ ਹਾਂ ਵੀ ਸਾਨੂੰ ਹੁਣ ਪਤਾ ਲੱਗਾ, ਪਹਿਲਾਂ ਨਹੀਂ ਸੀ ਪਤਾ, ਲੇਟ ਹੋ ਗਏ।
ਅਸੀਂ ਲੇਟ ਹੋ ਗਏ ਜਵਾਬ ਦੇਣ 'ਚ।
ਨਹੀਂ, ਅਸੀਂ ਜਵਾਬ ਜ਼ਰੂਰ ਦਿਆ ਕਰਾਂਗੇ ਹੁਣ। ਬਹੁਤ ਬਹੁਤ ਜੀ ਧੰਨਵਾਦ, ਜਦੋਂ ਜੀ ਸਾਨੂੰ ਜ਼ਰੂਰ ਮਿਲ ਕੇ ਜਾਓ। ਤੁਹਾਡਾ ਸਾਰੇ ਹੀ ਪਰਿਵਾਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਤੇ ਅੱਜ ਬੱਚੇ ਪਹਿਲਾਂ ਖੇਡ ਹੀ ਜਾਂਦੇ ਸੀਗੇ ਤੇ ਹੁਣ 1 ਕੁ ਵਜੇ, 1:30 ਵਜੇ ਬੇਸ਼ੱਕ ਪੈ ਗਏ ਨਾ, ਚਾਹ ਪੀ ਕੇ ਪੈ ਗਏ, ਦੋ ਵਾਲੀ ਚਾਹ ਪੀ ਕੇ ਜੋ ਸੁੱਤੇ, ਹੁਣ 6 ਵੱਜ ਗਏ, ਹਜੇ ਵੀ ਇੱਕ ਪਿਆ ਵੱਡਾ ਪਿਆ ਤੇ ਨਿੱਕਾ ਤਾਂ ਬਾਹਰ ਭੱਜਿਆ ਆ।
ਚਾਹ ਪੀ ਕੇ ਥੋੜਾ ਜਿਹਾ ਸੌਂ ਗਏ। ਹੁਣ ਉੱਠ ਖੜੇ।
ਤੇ ਨੰਨੂ ਦੀ ਸਾਈਕਲ ਹੀ ਖਰਾਬ ਹੋਈ ਆ, ਨੰਨੂ ਯਾਦ ਕਰ ਰਹੀ ਹੈ ਮੈਨੂੰ ਸਾਈਕਲ ਹੀ ਬਣਾ ਕੇ ਦਿਓ, ਮੈਂ ਫੇਰ ਉੱਠੂੰਗੀ। ਹੁਣ ਵੇਖੋ ਵੀ ਕੀ ਕਹਿੰਦੀ ਹੈ ਨੰਨੂ, ਉੱਠ ਪੁੱਤ, ਫਿਰ ਸਾਈਕਲ ਹੀ ਬਣਾ ਕੇ ਲਿਆਵਾਂਗੇ।
ਲੈ ਮਨਵੀਰ, ਆਪਾਂ ਕਿੱਥੋਂ ਲਈਏ ਸਾਈਕਲ ਬਣਾ ਕੇ ਇਹਦੀ? ਕਬਾੜਖਾਨੇ 'ਚ, ਕਬਾੜਖਾਨੇ।
ਗਰਮੀ ਜ਼ਿਆਦਾ ਕਰਕੇ ਵੀ ਹੋ ਜਾਂਦਾ, ਸ਼ਾਮ ਜੇ ਨੂੰ ਨੀਂਦ ਆ ਜਾਂਦੀ ਇਹਨੂੰ। ਦੁਪਹਿਰੇ ਟਿਕਦੇ ਨਹੀਂ ਹੈਗੇ, ਭੱਜੇ ਫਿਰਦੇ ਸਾਰਾ ਦਿਨ, ਸ਼ਾਮ ਜੇ ਨੂੰ ਆ ਕੇ ਸੌਂ ਜਾਂਦੇ ਆ।
ਤੇ ਪਹਿਲਾਂ ਪਹਿਲਾਂ ਤਾਂ ਘੋਲ ਘਲਈਆ ਚੱਲਦਾ, ਫੇਰ ਲੜੋ ਲੜਾਈਆ।
ਇੱਕ ਗਰਮੀ ਜ਼ਿਆਦਾ ਹੋ ਗਈ।
ਫਿਰ ਇੱਕ ਗਰਮੀ ਜ਼ਿਆਦੇ ਆ, ਟਿਕਦੇ ਨਹੀਂ ਗੇ। ਤੇ ਹੁਣ ਮਨ ਨੰਨੋ ਹੁਣ ਵੀਰੀ ਵੀ ਹੈ, ਉਹ ਆਂਹਦੀ ਮੇਰੀ ਸਾਈਕਲ ਹੀ ਬਣਾਓ।
ਛੁੱਟੀਆਂ
ਮੈਂ ਸਾਈਕਲ ਤਾਂ ਨਹੀਂ ਬਣਾ ਕੇ ਦਿੰਦਾ, ਨਹੀਂ ਮੁੜ ਕੇ ਖੜਿਆ ਨਹੀਂ ਕਰਨਾ। ਗਰਮੀ ਹੈਗੀ ਬਾਹਲੀ, ਇਹ ਬਿਮਾਰ ਵੀ ਮਹਿੰਦੀ ਹੋ ਜਾਂਦੀ ਹੈ। ਤੇ ਸਾਈਕਲ ਤਾਂ ਆਪਾਂ ਘਰੇ ਹੀ ਬਣਾ ਦਿੰਦੇ ਆ, ਕੋਈ ਚੱਕਰ ਨਹੀਂ। ਤੇ ਚੈਨ ਨਹੀਂ ਲੈਂਦੀ ਗੀ। ਹੁਣ ਇਹਦੇ ਤਾਂ ਪੁੱਤ ਗਲਾਰੀ ਪੈਣੀ ਹੈ, ਜੇ ਤਾਂ ਗਲਾਰੀ ਪਊਗੀ ਤਾਂ ਇਹ ਚੱਲੂਗੀ। ਆਏ ਆਏ ਕੀ ਹੈ?
ਤੂੰ ਤਾਂ ਕਿਹਾ ਸੀਗਾ ਜੇ ਉਹਨਾਂ ਨੇ ਕਿਹਾ ਗਰਾਰੀ ਗਰਾਰੀ ਲਵਾਈ ਦੂੰ, ਮੈਨੇ ਖੜੇ ਕਰ ਜਾਣਾ
ਹੁਣ ਇਹ ਤੂੰ ਉਹ ਬਾਈ ਪੱਪੂ ਦੇ ਨਹੀਂ ਹੈ, ਉਹ ਪਤਾ ਹੁਣ ਇਸ ਮੌਕੇ ਛੱਲੀਆਂ ਲੈ ਕੇ ਜਾਂਦਾ ਉਹ।
ਤੇ ਜਾਣ ਵਾਲੇ।
ਜੈਮ ਨਾਲੇ ਪੁੱਤ ਗਰਮੀ ਬਹੁਤ ਆ।
ਕੋਈ ਨਹੀਂ।
ਆ ਪੁਲ ਸੱਚ ਪੁਲ ਟੁੱਟਿਆ ਹੋਇਆ ਆਪਣਾ, ਉੱਥੋਂ ਨਾਂਗਾ ਬੰਦ ਹੋਇਆ ਵਾ, ਸਕੂਟਰੀ
ਉੱਥੋਂ ਲਾਂਘਾ ਬੰਦ ਹੋ ਗਿਆ।
ਉੱਥੋਂ ਸਾਈਕਲ ਹੀ ਨਹੀਂ ਚੜ੍ਹਨੀ।
ਉੱਥੋਂ ਸਾਈਕਲ ਵੀ ਨਹੀਂ ਚੜ੍ਹਨੀ ਤੇ ਸਕੂਟਰੀ।
ਮੈਨੂੰ ਘਰੇ ਬਣਾ ਕੇ ਦੇ।
ਹਾਂ, ਘਰੇ ਬਣਾ ਦੇਣਾ, ਤੂੰ ਭੱਜ ਕੇ ਦੁੱਧ ਲਿਆ ਉਹਨਾਂ ਚਿਰ ਤੇ ਮੈਂ ਤੇਰੀ ਸਾਈਕਲ ਬਣਾ ਦਾਂ।
ਹੁਣ ਟੁੱਟਿਆ ਹੀ ਪਿਆ ਪੁਲ ਹਜੇ?
ਪੁਲ ਟੁੱਟਿਆ ਤਾਂ ਨਹੀਂ, ਪੁਲ ਤਾਂ ਬਣਿਆ ਪਿਆ, ਉਹ ਮਿੱਟੀ ਜੀ ਪਾਈ ਆ।
ਹਾਂ, ਤੁਸੀਂ ਜ਼ਰੂਰ ਉੱਥੇ ਜਾਇਓ, ਚੰਗਾ।
ਪਾਪਾ, ਪਾਪਾ ਜੀ।
ਹਾਂਜੀ, ਸੱਚ ਤੁਹਾਨੂੰ ਅਸੀਂ ਆਪਦੇ ਪਿੰਡ ਦਾ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਹੀ ਸਾਡੇ ਘਰੇ ਜੀ ਚਾਚਾ ਜੀ ਆਏ ਤੇ ਚਾਚੀ ਜੀ।
ਚਾਚਾ ਜੀ ਆਏ ਸਾਨੂੰ ਅਮਰੀਕਾ ਤੋਂ ਪਹਿਲਾਂ, ਸਾਡੇ ਗੁਆਂਢ ਤੋਂ ਗਏ ਵੇ ਆ ਬਾਹਰ। ਸ਼ਗਨ ਵੀ ਦੇ ਕੇ ਗਏ ਵਿਚਾਰੇ।
ਹੁੰਦਾ ਇਹ ਕੀ ਲੈਣ ਦੀ ਲੋੜ ਹੈ ਬਹੁਤ।
ਦੱਸ ਰਹੇ ਮੋਬਾਈਲ ਨਾ ਥੋੜ੍ਹਾ ਥੋੜ੍ਹਾ ਹੁਣ ਸਾਨੂੰ ਦੀਂਹਦਾ ਵੀ ਖਰਾਬ ਕਰਦਾ ਹੈ। ਕਈ ਵਾਰੀ ਐਡਿਟ ਹੋ ਜਾਂਦਾ, ਕਈ ਵਾਰੀ ਨਹੀਂ ਵੀ ਐਡਿਟ ਹੋ ਜਾਂਦਾ। ਅਤੇ ਵਧੀਆ ਹੁਣ ਚੱਲਦਾ ਤਾਂ ਹੈ, ਅਤੇ ਜੇ ਇਹ ਚੱਲਦਾ ਤਾਂ ਸਾਡੇ ਦੂਜਾ ਵਾਈਫਾਈ ਦੀ ਰੇਂਜ ਉੱਡ ਜਾਂਦੀ ਹੈ, ਉਹ ਬਹੁਤ ਟਾਈਮ ਬਾਅਦ ਆਉਂਦੀ ਹੈ। ਹੁਣ ਵਧੀਆ, ਅੱਗੇ ਤਾਂ ਵਧੀਆ ਆਉਂਦੀ ਸੀ ਅਤੇ ਹੁਣ ਕਈ ਵਾਰੀ ਵਾਹਵਾ ਟਾਈਮ ਬੈਠਣਾ ਪੈਂਦਾ, ਪਰ ਫਿਰ ਵੀ ਬਲੋਗ ਪੂਰਾ ਨਹੀਂ ਚੜ੍ਹਦਾ। ਉਹ ਰੇਂਜ 'ਚ ਕੋਈ ਮਾੜਾ ਮੋਟਾ ਫਾਲਟ ਆ ਉਹਦੇ। ਅਤੇ ਮੈਨੂੰ ਭਤੀਜਾ ਨਹੀਂ ਮਿਲਿਆ ਮੇਰਾ, ਮੈਂ ਕਹਿਣਾ ਸੀਗਾ ਵੀ ਐਂ ਰੁਕਦਾ ਕਾਹਤੋਂ ਹੈ। ਅਤੇ
ਦੇਖੋ ਉਹਦੀ ਸਕਰੀਨ ਕਿਵੇਂ ਰੁਕ ਰੁਕ ਚੱਲਦੀ ਆ ਨਾ, ਦੇਖੀ ਤੁਸੀਂ ਕੱਲ?
ਹਾਂ ਹਾਂ, ਉਹ ਰੁਕ ਰੁਕ ਕੇ ਚੱਲਦੀ ਉਹ ਸਕਰੀਨ ਵੀ।
ਉਹ ਜੇ ਉਹ ਆਪਾਂ ਨਾ ਜੇ ਮੰਨ ਲਾ ਵੀ ਉਹਨੂੰ ਬੰਦ ਕਰਨਾ ਤੇ ਉਹ ਐਂ ਲੱਗਦਾ ਜਿਵੇਂ ਪਹਿਲਾਂ ਹੀ ਬੁਝਿਆ ਬੁਝ ਗਿਆ ਬਸ ਹੱਥ ਲਾਉਣ ਤੋਂ ਹੀ ਨਾ, ਇੰਨੀ ਸਕਰੀਨ ਡਾਊਨ ਹੋਈ ਵੀ ਆ ਉਹਦੀ।
ਹੂੰ।
ਜਾਂ ਤਾਂ ਫਿਰ ਉਹਦੀ ਡਿਸਪਲੇ ਪਊਗੀ ਜਾਂ ਫਿਰ
ਹੂੰ।
ਉਸ ਟਾਈਮ ਨਹੀਂ ਕੱਢਿਆ ਇਹਨੂੰ ਤਾਂ ਨਾ। ਆ ਦੂਜਾ ਦਸੰਬਰ, 3 ਦਸੰਬਰ ਨੂੰ ਸ਼ੁਰੂ ਕੀਤਾ ਸੀ ਨਾ।
ਹਾਂ, ਦਸੰਬਰ ਨੂੰ ਲਿਆ।
ਹਾਂ, ਤੇ 3 ਦਸੰਬਰ ਆ ਹੁਣ ਮਹੀਨਾ ਕਿਹੜਾ ਚਲਾ, ਪੰਜਵਾਂ।
ਮਈ ਦਾ, ਜੂਨ ਦਾ, ਜੂਨ।
ਜੂਨ ਦਾ ਪੰਜਵਾਂ ਚੱਲਦਾ,
ਛੇਵਾਂ, ਛੇਵਾਂ।
ਛੇਵਾਂ ਨਹੀਂ,
ਛੇਵਾਂ ਮਹੀਨਾ ਚੱਲ ਜੂਨ ਦਾ।
ਛੇਵਾਂ। ਹਾਂ, ਚੱਲ ਤੂੰ ਸੱਤਵਾਂ ਦਾ ਰੱਖ, ਸੱਤ ਰੱਖ ਤੂੰ, ਛੇ ਤਾਂ ਲੰਘ ਗਏ
ਹੂੰ। ਹੂੰ।
ਤੇ
ਨਹੀਂ, ਛੇਵਾਂ ਤਾਂ ਹਜੇ ਗਿਆ ਥੋੜੇ ਦਿਨ ਹੀ। ਕਿੰਨੇ ਮਹੀਨੇ ਹੋ ਗਏ ਹੋਣਗੇ ਫਿਰ? 7 ਮਹੀਨੇ ਹੋ ਗਏ ਆਪਾਂ ਨੂੰ।
7 ਮਹੀਨੇ ਹੋ ਗਏ।
7 ਮਹੀਨੇ ਕੱਢੇ ਫੋਨ ਨੇ ਹਨਾ।
ਹਾਂ,
ਹਜੇ ਤਾਂ ਸਾਨੂੰ ਪਏ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕੋਈ ਆਵਾ ਨਾ, ਉਹ ਪਤਾ ਚੱਕਰ ਕੀ ਆ, ਇਹ ਚੀਜ਼ ਆ ਵੀ ਜਿਵੇਂ ਹੁਣ ਮੈਂ ਲਿਆ ਮੋਬਾਇਲ, ਬਿੱਲ ਵੀ ਮੇਰੇ ਕੋਲੇ ਆ, ਚੱਲਦਾ ਵੀ ਵਧੀਆ, ਬਹੁਤ ਸੋਹਣਾ ਚੱਲੀ ਜਾਂਦਾ।
ਬਿੱਲ ਨੀ ਨਾ ਮਿਲਿਆ ਨਾਲ, ਕਿੱਥੇ ਅਗਲਾ ਵਿਖਾ ਲੇ।
ਬਿੱਲ ਹੁਣ ਆਪਾਂ ਚੱਲਦੇ, ਹੁਣ ਇੱਥੋਂ ਹੀ ਜੇ ਫੋਨ ਆਪਾਂ ਉਵੇਂ ਲਈਏ ਚੱਲਦਾ, ਫਿਰ ਵੀ ਉਹ ਕੁਛ ਨਾ ਕੁਛ ਤਾਂ ਦੱਸਦਾ ਹੀ ਆ ਵੀ ਇਸ ਤਰ੍ਹਾਂ ਕਰਕੇ ਇਹ ਜਿਹਾ ਆਇਆ ਵੀ ਆਹ ਕੰਪਨੀ ਦਾ ਆਇਆ।
ਗਰੰਟੀ ਪਈ ਆ। ਹੂੰ।
ਭਾਂਡੇ ਚੱਕਦੀ ਹੈ ਨਾ ਦੁੱਧ ਵਾਲੇ ਕਿ ਉਹ ਸੁੱਟਦੀ ਹੈ ਕੁਛ। ਮੈਂ ਸਾਰੇ ਹੀ ਭੈਣਾਂ ਭਰਾਵਾਂ ਦਾ ਵੀ ਫੇਰ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਤੇ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ। ਤੇ ਕੁਛ ਤਾਂ 8 ਦਿਨ ਸਾਡੇ ਉਹ ਆਪਣੇ ਪਿੱਛੇ ਉੱਠ ਗਏ ਵੀ ਮੋਬਾਇਲ ਖਰਾਬ ਰਿਹਾ, ਨਹੀਂ ਜਾਣਕਾਰੀ ਮਿਲੀ ਸੀ। ਤੇ ਬਾਕੀ ਅਸੀਂ ਇਹ ਚੀਜ਼ ਤੋਂ ਡਰਦੇ ਸੀਗੇ ਵੀ ਜੇ ਆਪਾਂ ਕਿਸੇ ਦੁਕਾਨਦਾਰ ਤੋਂ ਖੁਲ੍ਹਾ ਲਿਆ, ਉਹਨੂੰ ਸਾਰਾ ਫਿਰ ਡਾਟਾ ਦੱਸਣਾ ਪੈਣਾ। ਵਿੱਚ ਦੱਸਦੇ ਸੀਗੇ ਵੀ ਚੈਨਲ ਚੋਰੀ ਹੋ ਜਾਂਦਾ, ਸਾਨੂੰ ਉਹਦਾ ਵੀ ਡਰ ਸੀ। ਤੇ ਚਲੋ ਪਰਮਾਤਮਾ ਕਰਨ ਵਾਲਾ ਸਭ ਦਾ ਇਸੇ ਤਰ੍ਹਾਂ ਹੀ ਕਰੇ। ਉਸ ਵੀਰ ਦਾ, ਦਲਦੀਪ ਦਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਉੱਥੇ ਬੈਠਿਆਂ ਨੇ ਮੋਬਾਇਲ ਚਲਾਤਾ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਗੋਪੀ ਜੋਕਰ, ਮਨੀ ਜੋਕਰ ਵੀਰ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੀ ਹੈਲਪ ਕੀਤੀ। ਤੇ ਨਹੀਂ ਫਿਰ ਅਸੀਂ ਉਹ ਸੀ ਵੀ ਔਖਾ ਬਹੁਤ ਹੋ ਜਾਣਾ ਸੀ, ਕਿਉਂ ਇਹਦੇ ਬਾਰੇ ਤਾਂ ਸਾਨੂੰ ਜਾਣਕਾਰੀ ਨਹੀਂ ਸੀ, ਇਹਨੂੰ ਤਾਂ ਸੀਗੀ ਕੁਛ ਨਾ ਕੁਛ। ਤੇ ਜਿਹੜਾ ਇਹ ਬਲੌਗ ਨਹੀਂ ਸੀ ਚੜ੍ਹਦਾ, ਨਾ ਕੋਈ ਸ਼ਾਰਟ ਚੜ੍ਹਦਾ ਸੀਗਾ, ਤੇ ਉਹਦੇ ਬਾਰੇ ਹੁਣ ਅਸੀਂ ਕਿਸੇ ਨੂੰ ਐਵੇਂ ਅਣਜਾਣ ਬੰਦੇ ਨੂੰ ਮੋਬਾਈਲ ਨਹੀਂ ਫੜਾਉਣਾ ਚਾਹੀਦਾ ਨਾ ਵੈਸੇ। ਤੇ ਦੂਸਰੀ ਗੱਲ ਇਹ ਹੈ ਵੀ ਸਾਨੂੰ ਇਹ ਡਰ ਸੀ ਵੀ ਸਾਡਾ ਚੈਨਲ ਨਾ ਚੋਰੀ ਹੋ ਜਾਵੇ। ਸਾਨੂੰ ਇਹ ਵੀ ਸੀਗਾ, ਇੱਕ ਰੀਸੈਟ ਵੱਜ ਗਿਆ ਸੀ ਇਹ ਤੋਂ, ਉਹ ਤਾਂ ਚੱਲ ਸੈੱਟ ਹੋ ਗਿਆ, ਬਚ ਗਏ। ਤੇ ਬਾਕੀ ਤੁਹਾਡੇ ਭੈਣਾਂ ਭਰਾਵਾਂ ਦਾ ਸਾਥ ਚਾਹੀਦਾ, ਸਹਿਯੋਗ ਚਾਹੀਦਾ, ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਇਹ ਕਰੋ ਜੀ। ਹੁਣ ਨਵੀਆਂ ਆਈਟਮਾਂ ਅਸੀਂ ਤੁਹਾਡੇ ਕੋਲੇ ਲੈ ਕੇ ਆਇਆ ਕਰਾਂਗੇ, ਠੀਕ ਹੈ ਜੀ। ਤੇ ਅਸੀਂ ਇੱਕ ਇੱਕ ਥਾਂ ਇਕੱਠੇ ਬਹਿ ਕੇ ਨਹੀਂ ਬਣਾਵਾਂਗੇ, ਵਿਹੜੇ 'ਚ ਵੀ ਕੁਛ ਬਣਾ ਲਿਆ ਕਰਾਂਗੇ, ਕੁਛ ਅਸੀਂ ਬਾਹਰ ਅੰਦਰ ਕਰਾਂਗੇ। ਤੇ ਸੋ ਮੇਰਾ ਕਈਆਂ ਵੀ ਭੈਣਾਂ ਵੀਰਾਂ ਨੂੰ ਇਉਂ ਲੱਗਦਾ ਵੀ ਇੱਕੇ ਥਾਂ ਹੀ ਬੈਠੇ ਨਾ, ਕੋਈ ਇਹੋ ਜਿਹਾ ਕਿੱਸਾ ਅਸੀਂ ਤੋਰਿਆ ਕਰਨਾ ਹੁਣ ਸ਼ੁਰੂ ਕਰਾਂਗੇ, ਤੇ ਤਾਂ ਕਿ ਤੁਹਾਨੂੰ ਵੀ ਚੰਗਾ ਲੱਗੇ, ਸਾਨੂੰ ਵੀ ਮਨ ਨੂੰ ਖੁਸ਼ੀ ਹੋਵੇ, ਸਾਡੇ ਚੈਨਲ ਦਾ ਵੀ ਪਤਾ ਲੱਗੇ। ਹਾਂਜੀ, ਤੇ ਹੋਰ ਸਾਰੇ ਭੈਣਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ। ਬਾਕੀ ਹੌਲੀ ਹੌਲੀ ਬੰਦਾ ਗਾਂਹ ਤੁਰਦਾ, ਕਈ ਮਜਬੂਰੀਆਂ ਨੇ, ਕਈ ਗੱਲਾਂ ਨੇ, ਨਾ ਜੀ। ਤੇ ਯਾਨੀ ਕਿ ਅਸੀਂ ਹੁਣ ਬਾਹਰ ਦਾ ਬਲੌਗ ਬਣਾਇਆ ਕਰਾਂਗੇ, ਵਿਹੜੇ ਦੇ ਵਿੱਚ ਜੋ ਵੀ ਅਸੀਂ ਸ਼ੁਰੂ ਕਰਾਂਗੇ, ਕਰਿਆ ਕਰਾਂਗੇ ਸੁਬਾਹ ਤੋਂ ਵੀ ਕੀ ਕੀ ਅਸੀਂ ਕੰਮ ਕਰਦੇ ਹਾਂ, ਕਿੱਦਾਂ ਅਸੀਂ ਸਾਡੇ ਬੱਚੇ ਸਾਡੀ ਹੈਲਪ ਕਰਦੇ ਆ, ਕਰਮਜੀਤ ਵੀ ਕਿਵੇਂ ਆ ਭਾਂਡੇ ਧੋਂਦੇ ਆ ਜਾਂ ਕੋਈ ਸਾਰਾ ਕਾਰੋਬਾਰ ਅਸੀਂ ਆਪਦੇ ਘਰ ਦਾ ਦੱਸਾਂਗੇ ਕੱਲ੍ਹ ਦੇ ਬਲੌਗ 'ਚ, ਠੀਕ ਹੈ ਜੀ। ਤਦ ਤੱਕ ਸਾਰੇ ਭੈਣਾਂ ਭਰਾਵਾਂ ਨੂੰ ਤਹਿ ਦਿਲੋਂ ਧੰਨਵਾਦ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ ਰਹੋ, ਹੱਸੋ, ਖੇਡੋ, ਪਰਮਾਤਮਾ ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਧੰਨਵਾਦ।